ਪੰਜਾਬ ਟਰਾਂਸਪੋਰਟ ਵਿਭਾਗ ਦੇ ਕਰਮਚਾਰੀਆਂ ਦੀ ਹਾਜ਼ਰੀ ਦੇ ਨਿਯਮ ਬਦਲ ਗਏ ਨੇ। ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ ਏ। ਹੁਣ ਟਰਾਂਸਪੋਰਟ ਵਿਭਾਗ ਦੇ ਕਰਮਚਾਰੀਆਂ ਦੀ ਐਮ ਸੇਵਾ ਐਪ ਦੇ ਰਾਹੀਂ ਦਫ਼ਤਰਾਂ ਦੇ ਵਿੱਚ ਹਾਜ਼ਰੀ ਲੱਗੇਗੀ। ਹੁਣ ਬਾਇਓਮੈਟ੍ਰਿਕ ਰਾਹੀਂ ਕਰਮਚਾਰੀਆਂ ਦੀ ਹਾਜ਼ਰੀ ਲੱਗੇਗੀ। ਹਾਲਾਂਕਿ ਪਹਿਲਾਂ ਹਾਜ਼ਰੀ ਰਜਿਸਟਰਾਂ ਉੱਤੇ ਲੱਗਦੀ ਸੀ, ਪਰ ਹੁਣ ਨਿਯਮ ਨੇ ਜਿਹੜੇ ਉਹ ਬਦਲ ਗਏ ਨੇ। ਪੰਜਾਬ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਏ। ਹਾਜ਼ਰੀ ਦੇ ਲਈ ਸਵੇਰੇ ਨੌਂ ਵਜੇ ਤੋਂ ਸ਼ਾਮ ਪੰਜ ਵਜੇ ਦਾ ਸਮਾਂ ਹੋਵੇਗਾ। ਸਵੇਰੇ ਨੌਂ ਵਜੇ ਤੋਂ ਇੱਕ ਮਿੰਟ ਪਹਿਲਾਂ ਤੇ ਸ਼ਾਮ ਪੰਜ ਵਜੇ ਤੋਂ ਇੱਕ ਮਿੰਟ ਬਾਅਦ ਦੇ ਵਿੱਚ ਹਾਜ਼ਰੀ ਲੱਗੇਗੀ। ਟਾਈਮ ਤੇ ਦਫ਼ਤਰ ਨਾ ਪਹੁੰਚਣ ਉੱਤੇ ਤਨਖਾਹ ਵੀ ਕੱਟੀ ਜਾਏਗੀ। ਹਾਲਾਂਕਿ ਹਾਜ਼ਰੀ ਪਹਿਲਾਂ ਵੀ ਲੱਗਦੀ ਸੀ, ਪਰ ਪਹਿਲਾਂ ਇੱਕ ਰਜਿਸਟਰ ਦੇ ਜ਼ਰੀਏ ਹਾਜ਼ਰੀ ਹੈ ਜਿਹੜੀ ਉਹ ਕਰਮਚਾਰੀਆਂ ਦੀ ਲਗਾਈ ਜਾਂਦੀ ਸੀ। ਰਜਿਸਟਰ ਤੇ ਜਿਹੜੇ ਵੀ ਕਰਮਚਾਰੀ ਆਉਂਦੇ ਸਨ, ਜਦੋਂ ਵੀ ਉਹ ਆਉਂਦੇ ਸਨ, ਆਪਣੀ ਹਾਜ਼ਰੀ ਲਗਾ ਦਿੰਦੇ ਸਨ, ਪਰ ਹੁਣ ਨਿਯਮ ਬਦਲ ਚੁੱਕੇ ਨੇ। ਹੁਣ ਬਾਇਓਮੈਟ੍ਰਿਕ ਦੇ ਰਾਹੀਂ ਕਰਮਚਾਰੀਆਂ ਨੂੰ ਆਪਣੀ ਹਾਜ਼ਰੀ ਲਗਾਉਣੀ ਪਵੇਗੀ। ਪਰ ਜੇਕਰ ਤੁਹਾਡਾ ਬਾਇਓਮੈਟ੍ਰਿਕ ਉੱਤੇ ਪੰਚ ਲੇਟ ਲੱਗਿਆ ਜਾਂ ਤੁਸੀਂ ਦਫ਼ਤਰ ਦੇ ਵਿੱਚ ਲੇਟ ਆਏ, ਤਾਂ ਫਿਰ ਤਨਖਾਹ ਵੀ ਕੱਟੀ ਜਾਵੇਗੀ। Regular, outsource, contractual, doctor, lab attendants ਸਾਰੇ ਕਰਮਚਾਰੀਆਂ ਉੱਤੇ ਇਹ ਆਰਡਰ ਹੈ ਜਿਹੜਾ ਉਹ ਲਾਗੂ ਹੋਵੇਗਾ। ਪੰਜਾਬ ਟਰਾਂਸਪੋਰਟ ਵਿਭਾਗ ਦੇ ਕਰਮਚਾਰੀਆਂ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਅੱਜ ਤੋਂ ਐਮ ਸੇਵਾ ਐਪ ਦੇ ਰਾਹੀਂ ਦਫ਼ਤਰਾਂ ਦੇ ਵਿੱਚ ਹਾਜ਼ਰੀ ਲੱਗੇਗੀ। ਹਾਜ਼ਰੀ ਦੇ ਲਈ ਸਵੇਰੇ ਨੌਂ ਵਜੇ ਤੋਂ ਸ਼ਾਮ ਪੰਜ ਵਜੇ ਦਾ ਸਮਾਂ ਹੋਵੇਗਾ। ਸਵੇਰੇ ਨੌਂ ਵਜੇ ਤੋਂ ਇੱਕ ਮਿੰਟ ਪਹਿਲਾਂ ਤੇ ਸ਼ਾਮ ਪੰਜ ਵਜੇ ਤੋਂ ਇੱਕ ਮਿੰਟ ਬਾਅਦ ਦੇ ਵਿੱਚ ਹਾਜ਼ਰੀ ਲੱਗੇਗੀ। ਟਾਈਮ ਤੇ ਦਫ਼ਤਰ ਨਾ ਪਹੁੰਚਣ ਉੱਤੇ ਤਨਖਾਹ ਵੀ ਕੱਟੀ ਜਾਏਗੀ। ਇਸ ਤਰੀਕੇ ਦੀ ਦਿੱਕਤ ਦਾ ਫਿਰ ਸਾਹਮਣਾ ਵੀ ਕਰਨਾ ਪਵੇਗਾ ਕਰਮਚਾਰੀਆਂ ਨੂੰ। ਇਸ ਦੇ ਵਿੱਚ regular, outsource, contractual, doctor, lab attendants ਸਾਰੇ ਕਰਮਚਾਰੀਆਂ ਉੱਤੇ ਇਹ ਆਰਡਰ ਲਾਗੂ ਹੋਵੇਗਾ। ਪੰਜਾਬ ਟਰਾਂਸਪੋਰਟ ਵਿਭਾਗ ਦੇ ਕਰਮਚਾਰੀਆਂ ਦੀ ਹਾਜ਼ਰੀ ਦੇ ਨਿਯਮ ਬਦਲ ਗਏ ਨੇ। ਹੁਣ ਟਰਾਂਸਪੋਰਟ ਵਿਭਾਗ ਦੇ ਕਰਮਚਾਰੀਆਂ ਦੀ ਐਮ ਸੇਵਾ ਐਪ ਦੇ ਰਾਹੀਂ ਦਫ਼ਤਰਾਂ ਦੇ ਵਿੱਚ ਹਾਜ਼ਰੀ ਲੱਗੇਗੀ। ਹਾਜ਼ਰੀ ਸਵੇਰੇ ਨੌਂ ਵਜੇ ਤੋਂ ਇੱਕ ਮਿੰਟ ਪਹਿਲਾਂ ਅਤੇ ਸ਼ਾਮ ਪੰਜ ਵਜੇ ਤੋਂ ਇੱਕ ਮਿੰਟ ਬਾਅਦ ਦੇ ਵਿੱਚ ਲਗਾਉਣੀ ਪਵੇਗੀ। ਜੇਕਰ ਤੁਹਾਡਾ ਬਾਇਓਮੈਟ੍ਰਿਕ ਉੱਤੇ ਪੰਚ ਲੇਟ ਲੱਗਿਆ ਜਾਂ ਤੁਸੀਂ ਲੇਟ ਦਫ਼ਤਰ ਪਹੁੰਚੇ, ਤਾਂ ਫਿਰ ਤਨਖਾਹ ਵੀ ਕੱਟੀ ਜਾਵੇਗੀ। Bureau report, Disha update news ਦੇ ਨਾਲ ਧੰਨਵਾਦ। ਪੰਜਾਬ ਟਰਾਂਸਪੋਰਟ ਵਿਭਾਗ ਦੇ ਕਰਮਚਾਰੀਆਂ ਦੀ ਹਾਜ਼ਰੀ ਦੇ ਨਿਯਮ ਬਦਲ ਗਏ ਨੇ। ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ ਏ। ਹੁਣ ਟਰਾਂਸਪੋਰਟ ਵਿਭਾਗ ਦੇ ਕਰਮਚਾਰੀਆਂ ਦੀ ਐਮ ਸੇਵਾ ਐਪ ਦੇ ਰਾਹੀਂ ਦਫ਼ਤਰਾਂ ਦੇ ਵਿੱਚ ਹਾਜ਼ਰੀ ਲੱਗੇਗੀ। ਹੁਣ ਬਾਇਓਮੈਟ੍ਰਿਕ ਰਾਹੀਂ ਕਰਮਚਾਰੀਆਂ ਦੀ ਹਾਜ਼ਰੀ ਲੱਗੇਗੀ। ਹਾਲਾਂਕਿ ਪਹਿਲਾਂ ਹਾਜ਼ਰੀ ਰਜਿਸਟਰਾਂ ਉੱਤੇ ਲੱਗਦੀ ਸੀ, ਪਰ ਹੁਣ ਨਿਯਮ ਨੇ ਜਿਹੜੇ ਉਹ ਬਦਲ ਗਏ ਨੇ। ਪੰਜਾਬ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਏ। ਹਾਜ਼ਰੀ ਦੇ ਲਈ ਸਵੇਰੇ ਨੌਂ ਵਜੇ ਤੋਂ ਸ਼ਾਮ ਪੰਜ ਵਜੇ ਦਾ ਸਮਾਂ ਹੋਵੇਗਾ। ਸਵੇਰੇ ਨੌਂ ਵਜੇ ਤੋਂ ਇੱਕ ਮਿੰਟ ਪਹਿਲਾਂ ਤੇ ਸ਼ਾਮ ਪੰਜ ਵਜੇ ਤੋਂ ਇੱਕ ਮਿੰਟ ਬਾਅਦ ਦੇ ਵਿੱਚ ਹਾਜ਼ਰੀ ਲੱਗੇਗੀ। ਟਾਈਮ ਤੇ ਦਫ਼ਤਰ ਨਾ ਪਹੁੰਚਣ ਉੱਤੇ ਤਨਖਾਹ ਵੀ ਕੱਟੀ ਜਾਏਗੀ। ਹਾਲਾਂਕਿ ਹਾਜ਼ਰੀ ਪਹਿਲਾਂ ਵੀ ਲੱਗਦੀ ਸੀ, ਪਰ ਪਹਿਲਾਂ ਇੱਕ ਰਜਿਸਟਰ ਦੇ ਜ਼ਰੀਏ ਹਾਜ਼ਰੀ ਹੈ ਜਿਹੜੀ ਉਹ ਕਰਮਚਾਰੀਆਂ ਦੀ ਲਗਾਈ ਜਾਂਦੀ ਸੀ। ਰਜਿਸਟਰ ਤੇ ਜਿਹੜੇ ਵੀ ਕਰਮਚਾਰੀ ਆਉਂਦੇ ਸਨ, ਜਦੋਂ ਵੀ ਉਹ ਆਉਂਦੇ ਸਨ, ਆਪਣੀ ਹਾਜ਼ਰੀ ਲਗਾ ਦਿੰਦੇ ਸਨ, ਪਰ ਹੁਣ ਨਿਯਮ ਬਦਲ ਚੁੱਕੇ ਨੇ। ਹੁਣ ਬਾਇਓਮੈਟ੍ਰਿਕ ਦੇ ਰਾਹੀਂ ਕਰਮਚਾਰੀਆਂ ਨੂੰ ਆਪਣੀ ਹਾਜ਼ਰੀ ਲਗਾਉਣੀ ਪਵੇਗੀ। ਪਰ ਜੇਕਰ ਤੁਹਾਡਾ ਬਾਇਓਮੈਟ੍ਰਿਕ ਉੱਤੇ ਪੰਚ ਲੇਟ ਲੱਗਿਆ ਜਾਂ ਤੁਸੀਂ ਦਫ਼ਤਰ ਦੇ ਵਿੱਚ ਲੇਟ ਆਏ ਤਾਂ ਫਿਰ ਤਨਖਾਹ ਵੀ ਕੱਟੀ ਜਾਵੇਗੀ। Regular, outsource, contractual, doctor, lab attendants ਸਾਰੇ ਕਰਮਚਾਰੀਆਂ ਉੱਤੇ ਇਹ ਆਰਡਰ ਹੈ ਜਿਹੜਾ ਉਹ ਲਾਗੂ ਹੋਵੇਗਾ। ਪੰਜਾਬ ਟਰਾਂਸਪੋਰਟ ਵਿਭਾਗ ਦੇ ਕਰਮਚਾਰੀਆਂ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਅੱਜ ਤੋਂ ਐਮ ਸੇਵਾ ਐਪ ਦੇ ਰਾਹੀਂ ਦਫ਼ਤਰਾਂ ਦੇ ਵਿੱਚ ਹਾਜ਼ਰੀ ਲੱਗੇਗੀ। ਹਾਜ਼ਰੀ ਦੇ ਲਈ ਸਵੇਰੇ ਨੌਂ ਵਜੇ ਤੋਂ ਸ਼ਾਮ ਪੰਜ ਵਜੇ ਦਾ ਸਮਾਂ ਹੋਵੇਗਾ। ਸਵੇਰੇ ਨੌਂ ਵਜੇ ਤੋਂ ਇੱਕ ਮਿੰਟ ਪਹਿਲਾਂ ਤੇ ਸ਼ਾਮ ਪੰਜ ਵਜੇ ਤੋਂ ਇੱਕ ਮਿੰਟ ਬਾਅਦ ਦੇ ਵਿੱਚ ਹਾਜ਼ਰੀ ਲੱਗੇਗੀ। ਟਾਈਮ ਤੇ ਦਫ਼ਤਰ ਨਾ ਪਹੁੰਚਣ ਉੱਤੇ ਤਨਖਾਹ ਵੀ ਕੱਟੀ ਜਾਏਗੀ। ਇਸ ਤਰੀਕੇ ਦੀ ਦਿੱਕਤ ਦਾ ਫਿਰ ਸਾਹਮਣਾ ਵੀ ਕਰਨਾ ਪਵੇਗਾ ਕਰਮਚਾਰੀਆਂ ਨੂੰ। ਇਸ ਦੇ ਵਿੱਚ regular, outsource, contractual, doctor, lab attendants ਸਾਰੇ ਕਰਮਚਾਰੀਆਂ ਉੱਤੇ ਇਹ ਆਰਡਰ ਲਾਗੂ ਹੋਵੇਗਾ। ਪੰਜਾਬ ਟਰਾਂਸਪੋਰਟ ਵਿਭਾਗ ਦੇ ਕਰਮਚਾਰੀਆਂ ਦੀ ਹਾਜ਼ਰੀ ਦੇ ਨਿਯਮ ਬਦਲ ਗਏ ਨੇ। ਹੁਣ ਟਰਾਂਸਪੋਰਟ ਵਿਭਾਗ ਦੇ ਕਰਮਚਾਰੀਆਂ ਦੀ ਐਮ ਸੇਵਾ ਐਪ ਦੇ ਰਾਹੀਂ ਦਫ਼ਤਰਾਂ ਦੇ ਵਿੱਚ ਹਾਜ਼ਰੀ ਲੱਗੇਗੀ। ਹਾਜ਼ਰੀ ਸਵੇਰੇ ਨੌਂ ਵਜੇ ਤੋਂ ਇੱਕ ਮਿੰਟ ਪਹਿਲਾਂ ਅਤੇ ਸ਼ਾਮ ਪੰਜ ਵਜੇ ਤੋਂ ਇੱਕ ਮਿੰਟ ਬਾਅਦ ਦੇ ਵਿੱਚ ਲਗਾਉਣੀ ਪਵੇਗੀ। ਜੇਕਰ ਤੁਹਾਡਾ ਬਾਇਓਮੈਟ੍ਰਿਕ ਉੱਤੇ ਪੰਚ ਲੇਟ ਲੱਗਿਆ ਜਾਂ ਤੁਸੀਂ ਲੇਟ ਦਫ਼ਤਰ ਪਹੁੰਚੇ ਤਾਂ ਫਿਰ ਤਨਖਾਹ ਵੀ ਕੱਟੀ ਜਾਵੇਗੀ। Bureau report, Disha update news ਦੇ ਨਾਲ ਧੰਨਵਾਦ।